ਬੀਤੇ ਦਿਨੀ ਦਿੱਲੀ ਬਾਰਡਰ ਤੇ ਕਿਸਾਨ ਅੰਦੋਲਨ ਦੇ ਦੌਰਾਨ ਕਿਸਾਨ ਨੌਜਵਾਨ ਸ਼ੁਭਕਰਨ ਸਿੰਘ ਦੇ ਇਸ ਦੁਨੀਆ ਤੋਂ ਰੁਖਸਤ ਹੋ ਜਾਣ ਤੋਂ ਬਾਅਦ ਬਟਾਲਾ ਵਾਸੀਆਂ ਦੇ ਵੱਲੋਂ ਮੋਮਬੱਤੀਆਂ ਜਗਾ ਕੇ ਜਿੱਥੇ ਉਸ ਨੂੰ ਸ਼ਰਧਾਂਜਲੀ ਦਿੱਤੀ ਗਈ ਅਤੇ ਉੱਥੇ ਹੀ ਇਸ ਮੌਕੇ ਲੋਕਾਂ ਨੇ ਕਿਹਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਿਸਾਨ ਸ਼ੁਭਕਰਨ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਅਤੇ ਉੱਥੇ ਹੀ ਅੱਜ ਕਿਸਾਨਾਂ ਦੇ ਵੱਲੋਂ ਕਾਲਾ ਦਿਨ ਮਨਾਉਂਦੇ ਹੋਏ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਜੁੜੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਗੁਰਦਾਸਪੁਰ ਤੇ ਬਟਾਲਾ ਸ਼ਹਿਰ ਦੇ ਵਿੱਚ ਇੱਕ ਰੋਸ ਮਾਰਚ ਕੀਤਾ ਗਿਆ ਅਤੇ ਉੱਥੇ ਕਿਸਾਨ ਅੰਦੋਲਨ ਦੇ ਵਿੱਚ ਮਾਰੇ ਗਏ ਨੌਜਵਾਨ ਨੂੰ ਸ਼ਰਧਾਂਜਲੀ ਦਿੱਤੀ ਗਈ। ਕੇਂਦਰ ਸਰਕਾਰ ਅਤੇ Punjab ਸਰਕਾਰ ਦੇ ਖਿਲਾਫ ਕਿਸਾਨਾਂ ਦੇ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਕਿਸਾਨਾਂ ਦੇ ਵੱਲੋਂ ਰੋਸ ਦੇ ਵਜੋਂ ਮੁੱਖ ਮੰਤਰੀ ਹਰਿਆਣਾ ਅਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਵੀ ਕਿਸਾਨਾਂ ਦੇ ਵੱਲੋਂ ਫੂਕਿਆ ਗਿਆ।
ਲੜਾਈ ਉਦੋਂ ਤੱਕ ਚੱਲੇਗੀ ਜਿੰਨਾ ਤੱਕ ਜਿੰਨਾ ਤੱਕ ਸਾਨੂੰ ਸਾਡੇ ਹੱਕ ਨਹੀਂ ਮਿਲ ਜਾਂਦੇ। ਸੰਵਿਧਾਨ ਵਾਲੇ, ਇਨਸਾਨੀਅਤ ਵਾਲੇ ਹੱਕ ਨਹੀਂ ਦਿੰਦੇ। ਇੱਕ ਜਾਨਵਰ ਨੂੰ ਸੋਟੀ ਮਾਰਨ ਤੇ ਪਰਚਾ ਹੁੰਦਾ ਹੈ, ਇੱਥੇ ਜਿਹੜੇ ਇਨਸਾਨਾਂ ਨੂੰ ਗੋਲੀ ਮਾਰ ਕੇ ਮਾਰਦਾ ਹੈ ਔਰ ਉਹਨਾਂ ਨੂੰ ਕਹਿ ਰਹੇ ਨੇ ਕਿ ਚਲੋ ਉਹ ਸੀਐਮ ਆ, ਗ੍ਰਹਿ ਮੰਤਰੀ ਆ, ਪਰ ਹੈ ਤੇ ਉਹ ਕਾਤਲ ਆ। ਇਹਨਾਂ ਕਾਤਲਾਂ ਦੇ ਉੱਤੇ ਪਰਚਾ ਜਿੰਨਾ ਚਿਰ ਨਹੀਂ ਹੁੰਦਾ, ਓਨਾ ਚਿਰ ਅੰਦੋਲਨ ਨਹੀਂ ਖਤਮ ਹੋਏਗਾ। ਲੰਮਾ ਚੱਲੇ, ਛੋਟਾ ਚੱਲੇ, ਸਾਨੂੰ ਇਸ ਗੱਲ ਦਾ ਨਹੀਂ ਪਤਾ, ਪਰ ਇਹਨਾਂ ਨੂੰ ਸਜ਼ਾ ਦਵਾ ਕੇ ਹੀ ਰਵਾਂਗੇ ਔਰ ਗਾਂਹ ਤੋਂ ਇਹ ਕਿਸੇ ਇਨਸਾਨ ਨੂੰ ਮਾਰਨ ਦੀ ਕੋਸ਼ਿਸ਼ ਨਾ ਕਰਨ। ਕੁਝ ਇਹ ਨਹੀਂ ਹੈ ਕਿ ਉੱਥੇ ਉਹ ਕਿਸਾਨ ਮਰਿਆ ਹੈ ਜਾਂ ਇਹ ਕਿਸੇ ਨੂੰ ਕਿਸਾਨ ਕਹਿ ਦਿੰਦੇ, ਕਿਸੇ ਨੂੰ ਮਜ਼ਦੂਰ ਕਹਿ ਦਿੰਦੇ, ਕਿਸੇ ਨੂੰ ਮੁਲਾਜ਼ਮ ਕਹਿ ਦਿੰਦੇ, ਕਿਸੇ ਨੂੰ ਸਿੱਖ, ਕਿਸੇ ਨੂੰ, ਹੈ ਤੇ ਸਾਰੇ ਇਨਸਾਨ। ਮਾਰਿਆ ਤੇ ਇਹਨਾਂ ਇੱਕ ਇਨਸਾਨ ਆ, ਉਹ ਵੀ ਉਹ ਇਨਸਾਨ ਜਿਹੜਾ ਇਹਨਾਂ ਦੇ ਰਾਜ 'ਚ ਰਹਿੰਦਾ ਹੈ। ਇਹ ਇਸ ਟਾਈਮ ਮੋਦੀ ਰਾਜਾ ਹੈ ਸਾਡੇ ਦੇਸ਼ ਦਾ ਔਰ ਇਹਦੇ ਰਾਜ 'ਚ ਰਹਿੰਦੇ ਨੂੰ ਉਹ ਰਾਜਾ ਖੁਦ ਹੀ ਮਾਰ ਰਿਹਾ ਹੈ। ਇਹ ਤੋਂ ਦੱਸੋ ਹੋਰ ਮਾੜੇ ਹਾਲਾਤ ਕੀ ਹੋ ਸਕਦੇ?
ਦੇਖੋ, ਗੱਲ ਇਹ ਆ ਕਿ ਭਾਜਪਾ ਦੀ ਡਬਲ ਇੰਜਣ ਦੀ ਜਿਹੜੀ ਸਰਕਾਰ ਆ, ਉਹ ਉਸ ਰਸਤੇ ਤੇ ਚੱਲ ਰਹੀ ਆ ਜਿਸ ਰਸਤੇ ਤੇ ਚੱਲਦਿਆਂ ਸੰਵਿਧਾਨ, ਸੰਵਿਧਾਨਿਕ ਹੱਕਾਂ ਦਾ ਖਾਤਮਾ ਕੀਤਾ ਜਾ ਰਿਹਾ। ਇਹ ਸਾਡਾ ਜਮਹੂਰੀ ਹੱਕ ਆ ਸਾਰੇ ਭਾਰਤੀ ਲੋਕਾਂ ਦਾ ਕਿ ਅਸੀਂ ਕਿਸੇ ਵੀ ਸਟੇਟ ਤੇ ਜਾ ਸਕਦੇ ਆ, ਆਪਣੀ ਰਾਜਧਾਨੀ ਦਿੱਲੀ 'ਚ ਜਾ ਸਕਦੇ ਆ। ਪਰ ਜੋ ਕੁਛ ਹਰਿਆਣੇ ਦੀ ਸਰਕਾਰ ਨੇ ਕੀਤਾ ਆ ਔਰ ਪਿਛਲੇ ਦਸ ਬਾਰਾਂ ਦਿਨ ਤੋਂ ਕਿਸਾਨਾਂ ਨੂੰ ਰੋਕਿਆ ਹੋਇਆ ਆ, ਉਹ ਬਿਲਕੁਲ ਸੰਵਿਧਾਨਿਕ ਵਿਰੋਧੀ ਆ। ਔਰ ਅਸੀਂ ਅੱਜ ਜਿਹੜਾ ਇਹ ਰੋਸ ਦਿਵਸ ਕਾਲਾ ਦਿਨ ਮਨਾ ਰਹੇ ਆ, ਉਹਦੇ 'ਚ ਮੰਗ ਕਰਦੇ ਆ ਕਿ ਭਗਵੰਤ ਮਾਨ Punjab ਦਾ ਮੁੱਖ ਮੰਤਰੀ ਜਿਹੜਾ ਆ, ਉਹ ਇਕੱਲੇ ਬਿਆਨ ਨਾ ਦਵੇ, ਉਹ ਖੱਟੜ ਦੇ ਖਿਲਾਫ ਪਰਚਾ ਦਰਜ ਕਰੇ, ਉੱਥੋਂ ਦੇ ਗ੍ਰਹਿ ਮੰਤਰੀ ਅਨਿਲ ਵਿਜ ਦੇ ਖਿਲਾਫ ਪਰਚਾ ਦਰਜ ਕਰੇ, ਐਸਪੀ ਅੰਬਾਲੇ ਦੇ ਖਿਲਾਫ ਪਰਚਾ ਦਰਜ ਕਰੇ। ਲੇਕਿਨ ਹਾਲੇ ਤੱਕ ਜਿਹੜਾ ਉਹ ਪਰਚਾ ਦਰਜ ਨਹੀਂ ਕੀਤਾ ਜਾ ਰਿਹਾ। ਸੰਯੁਕਤ ਕਿਸਾਨ ਮੋਰਚੇ ਤੇ ਮਜ਼ਦੂਰ ਜਥੇਬੰਦੀਆਂ ਨੇ ਬਕਾਇਦਾ ਜਿਹੜਾ ਇੱਕ ਲੰਬਾ ਪ੍ਰੋਗਰਾਮ ਤੈਅ ਕੀਤਾ ਆ, ਹਰ ਹਾਲਤ ਦੇ ਵਿੱਚ ਪਰਚਾ ਦਰਜ ਕਰਾਇਆ ਜਾਵੇਗਾ ਔਰ ਹਲ ਹਰ ਹਾਲਤ ਦੇ ਵਿੱਚ ਜਿਹੜਾ ਸਾਡਾ ਸੰਵਿਧਾਨਿਕ ਹੱਕ ਆ ਦਿੱਲੀ ਜਾਣ ਦਾ, ਉਹਨੂੰ ਉਹਦੀ ਰਾਖੀ ਕੀਤੀ ਜਾਵੇਗੀ। ਇਸ ਕਰਕੇ ਅਸੀਂ ਅੱਜ ਕਾਲੇ ਦਿਵਸ ਤੇ ਮੰਗ ਕਰਦੇ ਹਾਂ ਕਿ ਭਗਵੰਤ ਮਾਨ ਸਰਕਾਰ ਜਿਹੜਾ ਫੌਰੀ ਇਹ ਪਰਚੇ ਦਰਜ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਰੇ ਕਿਸਾਨ ਯੂਨੀਅਨ ਦੇ ਨਾਲ ਆ, ਸਾਰੇ ਅਸੀਂ ਕਿਸਾਨਾਂ ਦਾ ਸਾਥ ਦਾਂਗੇ। ਅਸੀਂ ਵੀ ਸਾਰੇ ਕਿਸਾਨ ਆ। ਗੌਰਮੈਂਟਾਂ ਸਾਡੇ ਉੱਤੇ ਧੱਕਾ ਕਰਦੀਆਂ ਆਈਆਂ ਨੇ ਤੇ ਕਰਦੀਆਂ ਰਹਿਣਗੀਆਂ। ਇੱਕ ਕਿਸਾਨ ਹੈ, ਜਦੋਂ ਫਸਲ ਆਪਣੀ ਲੈ ਕੇ ਜਾਂਦਾ ਤੇ ਉਹ ਕਿਸੇ ਦੇ ਮੂੰਹ ਵੱਲ ਵੇਂਹਦਾ ਕਿ ਇਹਦਾ ਰੇਟ ਲਾ, ਇਹਦਾ ਕੀ ਰੇਟ ਏ। ਅਸੀਂ ਦੂਜਿਆਂ ਦੇ ਮੂੰਹ ਚੁੱਕ ਵੇਂਹਦੇ ਰਹਿੰਦੇ ਵੀ ਕਦੋਂ ਇਹਦਾ ਰੇਟ ਲੱਗੇਗਾ ਤੇ ਕਦੋਂ ਅਸੀਂ ਘਰ ਨੂੰ ਜਾਵਾਂਗੇ। ਇੱਕ ਸਬਜ਼ੀ ਵੀ ਲਾਉਂਦਾ ਮੇਰਾ ਵੀਰ ਤੇ ਉਹ ਵੀ ਆਪਣਾ ਰੇਟ ਦੱਸਦਾ ਹੈ ਕਿ ਆਹ ਰੇਟ ਹੈ ਇਹਦਾ, ਜੇ ਤੁਹਾਨੂੰ ਵਾਰਾ ਖਾਂਦਾ ਤਾਂ ਲਓ, ਨਹੀਂ ਵਾਰਾ ਖਾਂਦਾ ਤਾਂ ਜਾਓ। ਤੇ ਇੱਕ ਕਿਸਾਨ ਹੈ, ਉਹ ਮੰਡੀ 'ਚ ਸੁੱਟ ਕੇ ਫਸਲ ਆਪਣੇ ਘਰੋਂ ਖੜਦਾ ਤੇ ਜਦੋਂ ਘਰੋਂ ਫਸਲ ਸੁੱਟ ਕੇ ਆਉਂਦਾ ਤਾਂ ਘਰ ਦੇ ਆਣ ਕੇ ਪੁੱਛਦੇ ਨੇ ਵੀ ਕੀ ਕਰਕੇ ਆਏ ਹੋ। ਉਹ ਇਹ ਨਹੀਂ ਆਂਦਾ ਵੀ ਮੈਂ ਫਸਲ ਵੇਚ ਕੇ ਆਇਆ, ਉਹ ਆਂਹਦਾ ਮੈਂ ਫਸਲ ਸੁੱਟ ਆਇਆ। ਸੁੱਟਣ ਵਾਲੀ ਗੱਲ ਹੋ ਜਾਂਦੀ ਜਦੋਂ ਸਾਨੂੰ ਸਾਡਾ ਪੂਰਾ ਰੇਟ ਹੀ ਨਹੀਂ ਮਿਲਦਾ ਹੈਗਾ। ਅਸੀਂ ਕਿਸਾਨਾਂ, ਸਾਰੇ ਕਿਸਾਨ ਆਪਣੇ ਜਿੰਨੇ ਵੀਰ ਨੇ, ਸਾਰੇ ਅਸੀਂ ਇਹੋ ਸਰਕਾਰ ਅੱਗੇ ਬੇਨਤੀ ਕਰਨੇ ਆ। ਪਹਿਲੀ ਗੱਲ ਇਹ ਹੈ ਵੀ ਮੋਦੀ ਨੂੰ ਵੋਟ ਨਾ ਪਾਇਓ। ਜੇ ਮੋਦੀ ਨੂੰ ਵੋਟ ਪਾਓਗੇ ਤੇ ਸਦਾ ਵਾਸਤੇ ਖਤਮ ਹੋ ਜਾਓਗੇ। ਸਰਕਾਰਾਂ ਤਾਂ ਦੂਜੀਆਂ ਵੀ ਠੀਕ ਨਹੀਂ ਹੈਗੀਆਂ, ਪਰ ਮੋਦੀ ਸਾਰਿਆਂ ਦਾ ਸਿਰਾ। ਮੋਦੀ ਨੂੰ ਵੋਟ ਨਾ ਪਾਇਓ, ਹੱਥ ਜੋੜ ਕੇ ਬੇਨਤੀ ਆ। ਜਿਹੜਾ ਮੋਦੀ ਦਾ ਸਾਥ ਦਿੰਦਾ, ਮੈਂ ਤਾਂ ਉਹਦਾ ਅਦਰਵਾਹ ਕਰਨਾ ਚਾਹੀਦਾ, ਉਹਨੂੰ ਛੱਡਣਾ ਚਾਹੀਦਾ, ਉਹਨੂੰ ਪਤਾ ਲੱਗੇ ਕਿ ਮੋਦੀ Punjab ਵਾਸਤੇ ਸਹੀ ਨਹੀਂ ਹੈਗਾ। ਬਾਕੀ ਜਿੰਨੀਆਂ ਪਾਰਟੀਆਂ, Aam Aadmi Party ਅੱਗੇ ਬੇਨਤੀ ਆ ਹੱਥ ਜੋੜ ਕੇ ਕਿਸਾਨਾਂ ਵੱਲੋਂ ਕਿ ਭਾਈ ਜਿਨ੍ਹਾਂ ਉੱਤੇ ਜ਼ੁਲਮ ਹੋ ਰਹੇ ਨੇ ਉਹਨਾਂ ਦਾ ਸਾਥ ਦਿਓ। ਦੂਜੇ ਸੂਬੇ ਦੇ ਲੋਕ, ਹਰਿਆਣੇ ਦੇ ਲੋਕ ਆਣ ਕੇ Punjab 'ਚ ਪੰਜਾਬੀਆਂ ਨੂੰ ਕੁੱਟਣ ਡਏ ਨੇ ਤੇ ਸਾਡੀ ਸਰਕਾਰ ਕੀ ਕਰਨ ਡਈ ਹੈ? ਸਾਡੀ ਸਰਕਾਰ ਨੂੰ ਸਾਡਾ ਸਾਥ ਦੇਣਾ ਚਾਹੀਦਾ। ਜੇ ਸਾਡੀ ਸਰਕਾਰ ਸਾਡਾ ਸਾਥ ਦੇਗੀ ਤੇ ਆਉਣ ਵਾਲੇ ਸਮੇਂ 'ਚ ਵੋਟਾਂ ਲਏਗੀ। ਜਿਹੜੀ ਸਰਕਾਰ ਸਾਡੇ ਨਾਲ ਮਾੜਾ ਚੱਲੇਗੀ ਉਹਨੂੰ ਵੋਟ ਨਹੀਂ ਅਸੀਂ ਪਾਉਣੀ, ਭਾਵੇਂ ਕੋਈ ਵੀ ਹੋਏ। ਅਸੀਂ ਚਾਹੁੰਦੇ ਹਾਂ ਕਿਸਾਨਾਂ ਦਾ ਸਾਥ ਦਿਓ। ਜੇ ਕਿਸਾਨ ਮਰ ਗਿਆ ਤਾਂ ਸਾਰੀ ਦੁਨੀਆ ਖਤਮ ਹੋ ਜਾਏਗੀ। ਲੋਕ ਪੀਜ਼ਾ ਖਾਂਦੇ ਨੇ, ਜੋ ਵੀ ਖਾਂਦੇ, ਉਹ ਕਿਸਾਨ ਦੇ ਪੈਲੀ 'ਚ ਆਉਂਦਾ ਬਣ ਕੇ। ਕਿਸਾਨਾਂ ਦਾ ਸਾਥ ਦਿਓਗੇ ਤੇ ਸਾਰੀ ਦੁਨੀਆ ਜਿੰਦਾ ਰਹੇਗੀ। ਇਸ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਕਰਨੇ ਹਾਂ ਹਜੇ ਤੇ ਵੀ ਸਾਡਾ ਫਸਲਾਂ ਦਾ ਮੁੱਲ ਮਿਲਣਾ ਚਾਹੀਦਾ। ਬਾਕੀ ਸਾਰੇ ਮੇਰੇ ਸੱਜਣ ਵੀਰ ਭਰਾ ਲਾਗੇ ਚਾਗੇ ਪਿੰਡਾਂ ਤੋਂ ਆਏ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਚੀਮਾ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਗੇ ਲਾ ਕੇ ਸਾਰਾ ਕੁਝ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਇਹ ਸ਼ੁਭਕਰਨਜੀਤ ਸਿੰਘ ਦਾ ਜੀ ਜਿਹੜਾ ਸ਼ਹੀਦ ਹੋਇਆ, ਉਹ ਵੇਖੋ ਤੁਸੀਂ ਇੱਕੀਆਂ ਬਾਈਆਂ ਸਾਲਾਂ ਦਾ ਨੌਜਵਾਨ ਜਿਹਦੀ ਪੁੜਪੜੀ 'ਚ ਗੋਲੀ ਮਾਰ ਕੇ ਸ਼ਹੀਦ ਕਰਤਾ ਹਰਿਆਣੇ ਸਰਕਾਰ ਦੀ ਪੁਲਿਸ ਨੇ, ਤੇ Punjab ਦਾ ਮੁੰਡਾ ਹੋਏ ਤੇ ਹਜੇ ਅਸੀਂ ਹੈ Punjab ਦੇ ਵਿੱਚ, ਹਜੇ ਹਰਿਆਣੇ ਨਹੀਂ ਵੜੇ। ਪਰ ਜੇ ਇਦਾਂ ਜ਼ੁਲਮ ਕਰਨਗੇ ਤੇ ਇਹ ਮਰਦੇ ਆਏ ਨੇ, ਇੱਕ ਮਰੇਗਾ ਤੇ ਲੱਖਾਂ ਪੈਦਾ ਹੋਣਗੇ। ਇਹ ਨਹੀਂ ਹੈਗਾ ਕਿ ਇੱਕ ਮਰ ਗਿਆ ਬਾਕੀ ਘਰਾਂ ਨੂੰ ਭੱਜਣ। ਕਿਤੇ ਜਾ ਕੇ ਬਾਰਡਰਾਂ ਤੇ ਵੇਖੋ ਕੀ ਬਣ ਰਿਹਾ, ਸ਼ੰਭੂ ਬਾਰਡਰ ਤੇ ਜਾ ਕੇ ਵੇਖੋ ਕੀ ਬਣ ਰਿਹਾ, ਕਿੰਨੀ ਲੋਕ ਨੇ ਉੱਥੇ। ਲੋਕ ਇੱਕ ਪਰਿਵਾਰ ਸੀ, ਮੈਂ ਉਹਨਾਂ ਦੀ ਗੱਲ ਕਰਨਾ ਚਾਹੁੰਦਾ, ਉਹ ਸਾਰੇ ਅਮਰੀਕਾ ਨੇ ਆਪ, ਉਹਨਾਂ ਦੀਆਂ ਜਨਾਨੀਆਂ, ਉਹਨਾਂ ਦੀਆਂ ਭੈਣਾਂ, ਉਹਨਾਂ ਦੇ ਬੱਚੇ ਉੱਥੇ ਲੰਗਰ ਲੈ ਕੇ ਗਏ ਨੇ। ਇੰਨਾ ਉਤਸ਼ਾਹ ਹੈ ਸਿੱਖਾਂ 'ਚ। ਜੋ ਜੋ ਜ਼ੁਲਮ ਕਰੇਗਾ ਉਹ ਕਦੀ ਨਹੀਂ ਸੋਚੇ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਰਾਜਾ ਬਣਾਂਗਾ। ਜਿਹੜਾ ਜ਼ੁਲਮ ਕਰੇਗਾ ਉਹਨੂੰ Punjab ਦੇ ਲੋਕ ਜਿਹੜੇ ਨੇ ਪੋਚ ਕੇ ਰੱਖ ਦਿੰਦੇ ਨੇ। ਅਸੀਂ ਆਨੇ ਆ ਵੀ ਨਿਰਾ ਪੈਸੇ ਦੀ ਨਹੀਂ ਲੋੜ ਉਸ ਮੁੰਡੇ ਨੂੰ ਵੀ ਉਸਦੇ ਘਰ ਪੈਸੇ ਚਾਹੀਦੇ ਨੇ, ਉਸ ਨੂੰ ਨੌਕਰੀ ਚਾਹੀਦੀ ਹੈ। ਅਸੀਂ ਕਹਿੰਦੇ ਹਾਂ ਉਸ ਬੰਦੇ ਉੱਤੇ ਐਫ ਆਈ ਆਰ ਹੋਣੀ ਚਾਹੀਦੀ ਹੈ, ਖੱਟਰ ਉੱਤੇ ਹੋਣੀ ਚਾਹੀਦੀ ਹੈ, ਸੀ ਐਮ ਤੇ ਹੋਣੀ ਚਾਹੀਦੀ ਹੈ, ਡੀ ਜੀ ਪੀ ਤੇ ਹੋਣੀ ਚਾਹੀਦੀ ਹੈ। ਕਿਉਂ ਗੋਲੀ ਮਾਰੀ ਉਸ ਨੌਜਵਾਨ ਦੇ, ਕੀ ਕੀਤਾ ਉਹਨੇ? ਉਹਦਾ ਜ਼ੁਲਮ ਇਹੀ ਹੈ ਕਿ ਉਹ ਕਿਸਾਨ ਦੇ ਧਰਨੇ 'ਚ ਗਿਆ।
ਕੱਲਾ ਕੱਲਾ ਉਹ ਪਰਿਵਾਰ ਸਾਰਾ, ਕੱਲਾ ਕੱਲਾ ਪੁੱਤ ਸੀ ਉਸ ਪਰਿਵਾਰ ਦਾ, ਜਿਹੜਾ ਘਰ ਦਾ ਅੱਗੋਂ ਬੀਨਾਸ ਹੋ ਗਿਆ। ਅਸੀਂ ਸਾਰੇ ਉਹਦੇ ਨਾਲ ਆ, ਉਸ ਪਰਿਵਾਰ ਦੇ ਨਾਲ ਆ, ਪਰ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਪਰ ਇਨਸਾਫ ਮਿਲਦਾ ਨਹੀਂ ਹੈਗਾ। ਇਹ ਸਰਕਾਰਾਂ ਲਾਰੇ ਲਾਉਂਦੀਆਂ, ਇਨਸਾਫ ਕਦੀ ਨਹੀਂ ਅੱਜ ਤੱਕ ਮਿਲਿਆ। ਇਸ ਕਰਕੇ ਅਸੀਂ ਜਿੰਨੇ ਵੀ ਕਿਸਾਨ ਆ, ਮਜ਼ਦੂਰ ਆ, ਸਾਰੇ ਇੱਕ ਆ। ਇਹ ਮਤ ਸੋਚੋ ਕਿ ਮਜ਼ਦੂਰ ਵੱਖਰਾ, ਕਿਸਾਨ ਵੱਖਰਾ, ਸਾਰੇ ਇੱਕ ਆ ਤੇ ਸਾਰੇ ਨਾਲ ਆ। ਜੇ ਸਾਨੂੰ ਸ਼ਹੀਦੀਆਂ ਦੇਣੀਆਂ ਪਈਆਂ ਤੇ ਅਸੀਂ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਇਲਾਕੇ ਦੀਆਂ ਬਟਾਲੇ ਦੇ ਨਜ਼ਦੀਕ ਪਿੰਡ ਜਿਹੜੇ ਨੇ, ਉੱਥੋਂ ਦੇ ਮੋਹਤਬਰ ਵਿਅਕਤੀਆਂ ਨੇ ਬਾਈਪਾਸ ਚੌਂਕ ਬਟਾਲਾ ਵਿਖੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ, ਭਾਵੇਂ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧ ਰੱਖਦਾ ਵਾ, ਉਹਨਾਂ ਨੇ ਕਿਸਾਨਾਂ ਦੇ ਨਾਲ ਖਲੋਣ ਦਾ ਸਮਰਥਨ ਦਿੱਤਾ ਵਾ। ਉਹਦੇ ਵਿੱਚ ਭਾਵੇਂ ਕਿਸਾਨ ਜਥੇਬੰਦੀਆਂ ਨੇ, ਭਾਵੇਂ ਅਕਾਲੀ ਦਲ ਦੇ ਕੋਈ ਬੰਦੇ ਨੇ, ਭਾਵੇਂ Congress ਦੇ ਬੰਦੇ ਨੇ, ਭਾਵੇਂ Aam Aadmi Party ਦੇ ਬੰਦੇ ਨੇ, ਪਰ ਇਸ ਚੌਂਕ ਦੇ ਵਿੱਚ ਜਿਹੜਾ ਕੈਂਡਲ ਮਾਰਚ ਵਾ, ਉਹ ਇੱਕ ਕਿਸਾਨਾਂ ਦੇ ਹੱਕ ਦੇ ਵਿੱਚ ਇਕੱਠੇ ਹੋਏ ਕੱਢਿਆ ਵਾ। ਜਿੱਦਾਂ ਸਾਡੇ ਕਿਸਾਨ ਵੀਰ ਉੱਥੇ ਸ਼ਹੀਦੀਆਂ ਪਾ ਰਹੇ ਨੇ, ਅਸੀਂ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਇਨਸਾਫ ਵਾਸਤੇ ਹਰ ਲੜਾਈ ਲੜਨ ਤਿਆਰ ਵਾਂ। ਜਿੰਨੇ ਵੀ ਮੋਹਤਬਰ ਵਿਅਕਤੀ ਤੁਸੀਂ ਖਲੋਤੇ ਵੇਖਦੇ ਜੇ, ਇਹ ਸਾਰਿਆਂ ਨੇ ਇਹੋ ਪ੍ਰਣ ਕੀਤਾ ਵਾ, ਜਿੱਥੇ ਕਿਤੇ ਵੀ ਸਾਨੂੰ ਲੋੜ ਹੋਊਗੀ, ਆਪਾਂ ਇਲਾਕੇ ਲੋਕ ਇਕੱਠੇ ਹੋ ਕੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਕਿਸਾਨਾਂ ਦੇ ਨਾਲ ਵਾਂ, ਉਸ ਪਰਿਵਾਰਾਂ ਨਾਲ ਵਾਂ। ਕਿਸੇ ਤਰ੍ਹਾਂ ਦੀ ਕੋਈ ਮਦਦ ਦੀ ਲੋੜ ਪਵੇ ਆਉਣ ਵਾਲੇ ਸਮੇਂ ਦੇ ਵਿੱਚ, ਅਸੀਂ ਹਰ ਸੰਘਰਸ਼ ਕਰਨ ਤਿਆਰ ਵਾਂ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।